ਵੀਰੇ, ਪੰਮਾ ਬੋਲਦਾ ਜੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆ ਜੀ, ਮੁੰਡੇ ਫ੍ਰੀ ਆ ਸਾਰੇ। ਹੋਲੀ ਵਾਲੇ ਦਿਨ ਕਹਿੰਦੇ ਖੇਲਦੇ ਘੱਟ ਵੱਧ ਹੋਲੀ ਮੁੰਡੇ ਇਹ। ਕਹਿੰਦੇ ਬਾਈ ਘੁੰਮ ਕੇ ਆਣਾ, ਚਲੋ ਬਾਬਾ ਜੀ ਸਾਨੂੰ ਲੈ ਕੇ ਚੱਲੇ। ਬਾਈ, ਕਿੱਥੇ ਲੈ ਕੇ ਚੱਲੇ ਬਾਬਾ ਜੀ?
ਸ਼ੀਸ਼ ਮਹਿਲ ਸਾਹਿਬ ਜੀ।
ਸ਼ੀਸ਼ ਮਹਿਲ ਸਾਹਿਬ ਗੁਰਦੁਆਰਾ ਸਾਹਿਬ ਲੈ ਕੇ ਚੱਲੇ। ਬਾਬਾ ਜੀ ਕਹਿੰਦਾ ਜੋ ਤੁਹਾਨੂੰ ਦਰਸ਼ਨ ਕਰਾ ਕੇ ਲੈ ਕੇ ਆਂਦੇ। ਸੋ ਸਾਰੇ ਬੰਦੇ ਆਪਣੇ ਨਾਲ ਹੈ। ਕਿਹਦਾ ਫਾਰਮ ਆ ਬਾਬਾ ਜੀ ਉਰੇ?
ਸ਼ੀਸ਼ਮਾ ਫਾਰਮ ਆ ਉਹਦਾ, ਕੈਪਟਨ ਦਾ।
ਉਹ ਤੇਰੇ ਇਹਨਾਂ ਦਾ ਰਿਸ਼ਤੇਦਾਰ ਹੈ ਕੈਪਟਨ।
ਕੈਪਟਨ ਦਾ ਕਿਆ, ਉਹ ਉਰੀ ਹੋਟਲ ਆ ਉਹਦਾ, ਬਾਦਲਾਂ ਦਾ ਹੋਟਲ ਉਰੀ ਆ ਉਹ ਵੀ।
ਵਿਲਾਸ।
ਸੁੱਖ ਵਿਲਾਸ ਵੀ ਉਰੀ ਆ।
ਅੱਛਾ, ਜਿਹਦੇ ਤੁਹਾਡੀ ਸਰਕਾਰ ਦਾ ਕਬਜ਼ਾ ਹੈ।
ਇਹਦਾ 5 ਲੱਖ ਰੁਪਏ ਕਰਾ ਹੈ।
ਅੱਛਾ ਜੀ, ਅੱਛਾ ਅੱਛਾ, ਚਲੋ ਠੀਕ। ਲੋ ਬਾਈ, ਜਾ ਰਹੇ ਆ ਬਾਬਾ ਜੀ। ਆਹ ਮੋਟਰ ਤੇ ਕਿੰਨੀ ਸੋਹਣੀ ਓਏ, ਹਨਾ?
ਉਹ ਬਾਬਾ ਕਿੰਨਾ ਘੈਂਟ ਮੋਟਰ ਬਣਾਈ
ਕਿੰਨੀ ਸੋਹਣੀ ਮੋਟਰ ਬਾਈ, ਬਾਈ ਨੇ ਬਣਾਈ ਵੀ।
ਜੀ ਦੇ ਕਿੰਨਾ ਲੱਗਦਾ ਬੰਬੇ ਦੇ ਅੰਦਰ, ਹਨਾ? ਉਹ ਬੰਦੇ ਕਿੰਨੇ
ਆ ਵੀ ਤੁਹਾਡੀ ਬੜੀ ਕੋਠੀ, ਅੰਦਰ ਕੋਠੀ ਬਣੀ ਨਾਲ ਦੇ ਖੜੇ ਹਾਂ।
ਸ਼ੀਸ਼ ਮਹਿਲ।
ਇੱਕ ਦਿਨ ਕਹਿੰਦਾ ਮੈਂ ਕੀਰਤਨ ਵੀ ਕਰਾ ਕੇ ਭੁੱਖੀ ਜੀ, ਕਹਿੰਦਾ 700 ਜ਼ਿਆਦਾ, ਮੈਂ ਕਿਹਾ ਇਹ ਤਾਂ 1000 ਵੀ ਲੱਗਣਾ। ਉਹ ਇੱਧਰ ਪੈਸੇ ਬਣਾ ਦੋ।
ਬਾਈ ਦੇਖ ਕਿੰਨੀ ਘੈਂਟ ਜਿਹੀ ਹਾਂ ਬਣਾਈ ਵੀ ਨਾ, ਦਰਖਤ ਤੇ ਦਰਖਤ ਲੱਗੇ ਵੇ।
ਜੰਗਲ ਜਿਹਾ ਲੱਗਦਾ।
ਓਏ ਮੈਂ ਉਹ ਕਿੱਕਣਾ ਬਣਦੀ ਉਹ ਕਾਲੂ।
ਹਾਂ ਬਾਈ।
ਸਲੋ ਮੋਸ਼ਨ ਦਾ ਹੈਗੀ ਅੱਛਾ, ਟਾਈਮ ਪਲਾਸ ਆ ਇਹ
ਪਿੱਛੇ ਹਟ ਕੇ ਗੁਰਦੁਆਰਾ ਨਾ ਇਹ।
ਹਾਂ, ਪਤਾ ਨਹੀਂ, ਮੈਂ ਤਾਂ ਬਾਈ ਜੀ ਪਹਿਲੀ ਵਾਰ ਆ ਰਿਹਾ, ਬਾਕੀ ਬੰਦੇ ਮੈਨੂੰ ਪਤਾ ਹੋਊਗਾ।
ਬਾਬਾ ਜੀ।
ਅਸੀਂ ਕਾਫੀ ਵਾਰ ਆਏ ਹਾਂ।
ਨਾ ਦੇਖੋ ਕਿੰਨਾ ਪਿੱਛੇ ਹਟ ਕੇ।
ਮੈਂ ਤਾਂ ਬਾਈ ਘੱਟੋ ਘੱਟ ਵੀ ਤਾਂ 35 36 ਵਾਰੀ ਆ ਰਿਹਾ ਹੁਣ, ਵੱਧਵੀਂ ਵਾਰੀ ਆ ਰਿਹਾ ਹੁਣ।
ਤੂੰ ਬਲਦੇਵ?
ਬਹੁਤ ਆਉਂਦੇ ਨੇ।
ਸੱਤ ਵਾਰੀ ਰੱਖ ਲੈ।
ਲੋ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ।
ਬਾਬੇ ਤੇ ਗੱਡੀ ਚਲਾ ਲੈ, ਸਾਨੂੰ ਨਾ ਚੜਾ ਦੇ ਕਿਤੇ ਬਾਬੇ।
ਸਾਡੇ ਬੰਦੇ ਨੇ ਪਾਰਕਿੰਗ ਲਾਤੀ ਗਲਤ, ਉਹ ਕਹਿ ਗਿਆ ਪਾਰਕਿੰਗ ਲਵਾਉਣੀ ਪੈ ਰਹੀ ਇਹਨਾਂ ਦੀ। ਇੱਕ ਵਾਰ ਕਿਤੇ ਸਮਝਦੇ ਨਹੀਂ ਹੈਗੇ ਫਿਰ। ਇੱਕੋ ਆ ਕੇ ਆਰਾਮ ਆਂਦਾ ਏ, ਆ ਕੇ ਆਰਾਮ ਆਂਦਾ ਤੁਹਾਨੂੰ ਵੀ ਆਪਣੇ ਆਪ ਮੰਨ ਲਿਆ ਕਰੋ ਗੱਲ ਨਾ।
ਕਿਆ?
ਬਾਬੇ ਨੂੰ ਮੈਂ ਬਾਬੇ ਮੋਟਰਸਾਈਕਲ
ਓਏ ਯਾਰ, ਮੇਰੀ ਗੱਲ ਸੁਣੋ।
ਬਾਈ, ਮੋਟਰਸਾਈਕਲ ਦੀ ਪਾਰਕਿੰਗ ਬਣਾਉਣਾ ਹੈ, ਗੱਡੀ ਲਾਤੀ।
ਜਿਹੜੇ ਬੰਦੇ ਨੇ ਕਦੇ ਕਦੇ ਚਲਾਉਣੀ ਉਹ ਤੋਂ ਕਾਇਦਾ ਹੋ ਜਾਂਦਾ ਉਹ ਨਹੀਂ।
ਹੈ ਬਾਬੇ, ਕਿਆ ਕਹਿੰਦੇ?
ਬਲਦੇਵ ਨੇ ਵੀ, ਬਲਦੇਵ ਨੇ ਜਾ ਕੇ ਕਹਿੰਦਾ ਕੋਈ ਬਹੁਤ ਸ਼ੂਟਿੰਗ ਹੁੰਦੀ ਆ ਬਈ ਉਰੇ। ਜੱਜੀ ਵੀ ਦਾ ਸਿੰਦਾ ਸਿੰਦਾ ਦਾ ਸਾਰੇ
ਰੱਬ ਨੇ ਬਣਾਈ ਜੋੜੀ ਤੋਂ ਸ਼ੂਟਿੰਗ ਹੋਈ ਗੁਰਦੁਆਰੇ ਦੀ।
ਸ਼ੂਟਿੰਗ ਹੋਈ ਹੋਈ ਹੈ।
ਅਭੀ ਵੀ ਤੇਰੀਆਂ ਵੀ ਜੋੜੀਆਂ ਨੇ ਰੱਬ ਨੇ ਬਣਾਈਆਂ।
ਪਤਾ ਗੱਲ ਹੈ, ਇੱਥੇ ਪਤਾ ਸੰਗਤ ਬੜੀ ਨਹੀਂ ਆ, ਘੱਟ ਵੱਧ ਲੋਕਾਂ ਦੇ ਹੁੰਦੇ ਆ ਤਾਂ
ਉਹ ਬਾਈ, ਬਾਬਾ ਜੀ ਕਹਿੰਦੇ ਤੁਹਾਨੂੰ ਹੁਣ ਜਾਨਵਰ ਦਿਖਾਵਾਂਗੇ, ਕਹਿੰਦੇ ਗੁਰਦੁਆਰਾ ਸਾਹਿਬ 'ਚ ਜਾਨਵਰ ਰੱਖੇ ਹੋਏ ਆ, ਖਰਗੋਸ਼ ਵਗੈਰਾ ਹੋ ਗਏ ਜਿੱਦਾਂ ਭਾਜੀ।
ਸ਼ਾਂਤੀ ਦੇਖ ਰਹੇ ਕਿੰਨੀ ਹੈ।
ਸ਼ਾਂਤੀ ਦੇ ਬਾਬੇ ਹੈ ਗੁਰਦੁਆਰਾ ਸਾਹਿਬ।
ਉਹ ਦੇਖੋ ਖਰਗੋਸ਼।
ਆ ਲੋ ਬਾਈ, ਖਰਗੋਸ਼ ਵਗੈਰਾ ਵੀ ਹੈ, ਦੇਖੋ। ਲੋ ਆ ਗਏ ਬਾਬੇ। ਆ ਲੋ ਜੀ ਮੁਰਗੇ, ਦੇਸੀ ਮੁਰਗੇ ਨਾ ਬਾਬੇ ਸਾਰੇ ਇਹ?
ਪਤਾ ਨਹੀਂ ਕਿਹੜੇ।
ਦੇਸੀ ਲੱਗਦੇ ਬੰਦੇ ਰੱਖੇ ਹੋਏ ਆ। ਬਾਈ ਅਸੀਂ ਆਏ ਤੇ ਕਿਹੜਾ ਡੈਮ ਆ? ਆਹ ਸਿਸਮਾ ਡੈਮ ਆਇਆ।
ਸਿਸਮਾ ਡੈਮ।
ਸਾਡੇ 'ਚ ਇੱਕ ਬੰਦਾ ਮਾੜਾ ਹੈ, ਐ ਨਹੀਂ ਪਤਾ ਉਹ ਜਾ ਰਿਹਾ ਉਹ ਮਾੜਾ ਹੈ ਜਾਂ ਇਹ।
ਮੰਨੋ ਨਾ ਲਾਓ।
ਮੈਂ ਤਾਂ ਲੈ ਕੇ ਆਇਆ।
ਉਹ ਤੂੰ ਹੀ ਮਾੜਾ ਏ, ਤੇਰੇ ਲੋਕਾਂ ਦੀ ਭਰਤੀ ਕੈਂਸਲ ਕਰਾਤੀ।
ਬਾਈ ਅਸੀਂ ਡੈਮ ਦੇਖਣਾ ਸੀ, ਡੈਮ ਅਸੀਂ ਬਾਹਰ ਤੋਂ ਦੇਖ ਰਹੇ ਆ, ਜਦ ਕਿ ਅੰਦਰ ਵੜ ਕੇ ਦੇਖਣਾ ਸੀ ਡੈਮ।
ਉਹ ਆਪਣੀ ਸਾਲੀ ਕਿੱਥੇ?
ਕਿੱਥੇ ਬਲੇ ਉਹ ਕਿਸ ਚੀਜ਼ ਚਲਾਣੇ।
ਵੀਰੋ, ਅਸੀਂ ਆਏ ਜੀ ਸਿਸਮਾ ਡੈਮ ਤੇ ਵੀਰੇ। ਸਿਸਮਾ ਡੈਮ ਤਾਂ ਹੈਗਾ ਵੀਰੇ ਬੰਦ।
ਆ ਬੌਂਗਾ ਜਿਹਾ ਕਹਿੰਦਾ ਅਸੀਂ ਅੱਗੇ ਜਾਣਾ ਏ।
ਸੋ ਬਾਈ ਇਹ ਬੰਦੇ ਕਹਿੰਦੇ ਹੁਣ ਹਰੀਪੁਰ ਸਾਹਿਬ ਜਾਣਾ।
ਸਿਸਮਾ ਡੈਮ ਦਿਖਾ ਦੇ ਬਈ।
ਹਰੀਪੁਰ ਸਾਹਿਬ ਜਾ ਰਹੇ ਵੀਰੇ। ਇਹ ਬੈਠੇ ਬੈਠੇ ਪ੍ਰੋਗਰਾਮ ਬਣ ਗਿਆ ਮੁੰਡਿਆਂ ਦਾ। ਆਏ ਆ ਲੋ ਜੀ, ਪਹੁੰਚ ਗਏ ਜੀ ਹਰੀਪੁਰ ਸਾਹਿਬ ਬਾਬਿਆਂ ਦੇ।
2 ਕਿਲੋਮੀਟਰ ਹੈ ਵੀ।
2 ਕਿਲੋਮੀਟਰ ਰਹਿ ਗਿਆ। ਦਿਖਾ ਦਈਏ ਬਾਈ ਲੋਕੇਸ਼ਨ, ਰੋਡ ਰਾਡ। ਆ ਦੇਖੋ ਜੀ।
ਬੰਦੇ ਉਹ ਕੈਮਰੇ 'ਤੇ ਕੱਪੜਾ ਮਾਰਦਾ ਪਿਆ।
ਪੰਜ ਬੰਦੇ ਲੱਦੇ ਹੋਏ ਆ।
ਬੰਦੇ ਉਹ ਕੈਮਰੇ 'ਤੇ ਕੱਪੜਾ ਮਾਰਦਾ ਪਿਆ।
ਪੰਜ ਬੰਦੇ ਲੱਦੇ ਹੋਏ ਆ।
ਠੀਕ ਹੈ, ਬਾਬਾ ਜੀ ਦਾ ਦਰਬਾਰ ਹਰੀਪੁਰ ਸਾਹਿਬ।